ਮਹਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ ਪੂਰੈ ਗੁਰ ਸਮਝਾਇਆ। ਫਿਰਤ ਫਿਰਤ ਭੇਟੇ ਜਨ ਸਾਧੂ ਪੂਰੈ ਗੁਰ ਸਮਝਾਇਆ। ਆਨ ਸਗਲ ਬਿਧਿ ਕਾਮ ਨ ਆਵੈ ਹਰਿ ਹਰਿ ਨਾਮੁ ਧਿਆਇਆ। ਤਾ ਤੇ ਮੋਹਿ ਧਾਰੀ ਓਟ ਗੋਪਾਲ ਸ਼ਰਨ ਪਰਿਓ ਪੂਰਨ ਪਰਮੇਸ਼ਰ ਬਿਨਸੇ ਸਗਲ ਜੰਜਾਲ। ਰਹਾਉ। ਸੁਰਗ ਮਿਰਤ ਪਿਆਲ ਭੂ ਮੰਡਲ ਸਗਲ ਬਿਆਪੈ ਮਾਇ। ਜੀਅ ਉਧਾਰਨ ਸਭ ਕੁਲ ਤਾਰਨ ਹਰਿ ਹਰਿ ਨਾਮੁ ਧਿਆਇ। ਨਾਨਕ ਨਾਮੁ ਨਿਰੰਜਨ ਗਾਈਐ ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਨਾ। ਨਾਨਕ ਨਾਮੁ ਨਿਰੰਜਨ ਗਾਈਐ ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਸਾਹਿਬ ਗੁਰੂ ਪੰਜਵੇਂ ਪਾਤਸ਼ਾਹ ਜੀ ਦਾ ਪਵਿੱਤਰ ਬਚਨ ਜੋ ਆਪ ਜੀ ਨੇ Hukamnama ਸਰਵਣ ਕੀਤਾ ਹੈ, ਧਨਾਸਰੀ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 676 ਪੰਨੇ ਉੱਤੇ ਪਵਿੱਤਰ ਬਚਨ ਅੰਕਿਤ ਹੈ। ਗਰੀਬ ਨਵਾਜ ਪਾਤਸ਼ਾਹ ਜੀ ਪਹਿਲੀ ਪੰਕਤੀ ਅੰਦਰ ਬਚਨ ਕਰਦੇ ਨੇ, ਫਿਰਤ ਫਿਰਤ ਭੇਟੇ ਜਨ ਸਾਧੂ ਪੂਰੇ ਗੁਰ ਸਮਝਾਇਆ। ਕਹਿੰਦੇ ਲੱਭਦਿਆਂ ਲੱਭਦਿਆਂ ਗੁਰੂ ਪੂਰਾ ਮਿਲ ਪਿਆ ਤੇ ਫਿਰ ਗੁਰੂ ਪੂਰੇ ਨੇ ਸਮਝਾਇਆ, ਤੇ ਜਿਹੜੀ ਗੱਲ ਸਮਝਾਈ ਉਹ ਅਗਲੇ ਲਾਈਨ ਦੇ ਅਗਲੇ ਹਿੱਸੇ ਵਿੱਚ ਲਿਖੀ ਹੈ। ਕਹਿੰਦੇ ਨੇ ਆਨ ਸਗਲ ਬਿਧ ਕਾਮ ਨ ਆਵੇ। ਸੰਸਾਰ ਦੇ ਅੰਦਰ ਕੰਮ ਆਉਣ ਵਾਲਾ ਕੇਵਲ ਤੇ ਕੇਵਲ, ਜਿੱਥੇ ਬਾਕੀ ਦੀਆਂ ਚੀਜ਼ਾਂ ਤੋਂ ਅਸੀਂ ਕੰਮ ਲੈਂਦੇ ਹਾਂ, ਉਹ ਕੰਮ ਅਸੀਂ ਥੋੜ੍ਹੀ ਦੇਰ ਵਾਸਤੇ ਸਾਨੂੰ ਉਹ ਵਰਤੋਂ ਵਿੱਚ ਆਉਂਦੇ ਨੇ, ਕੰਮ ਲੈ ਰਹੇ ਹਾਂ ਅਸੀਂ, ਪਰ ਉਹ ਕੰਮ ਜਿਹੜੇ ਕਰਨ ਵਾਲੀਆਂ ਜਿਹੜੀਆਂ ਵਸਤੂਆਂ ਨੇ ਅੱਜ ਹੋਰ ਨੇ, ਕੱਲ੍ਹ ਹੋਰ ਹੋਣਗੀਆਂ, ਪਰਸੋਂ ਹੋਰ ਹੋਣਗੀਆਂ। ਜਿਹੜੀ ਅੱਜ ਹੈ ਉਹ ਅੱਜ ਤੋਂ 10 ਸਾਲ ਬਾਅਦ ਉਸ ਨੂੰ ਵਰਤਣਾ ਚਾਹੀਏ ਤਾਂ ਨਹੀਂ ਵਰਤੀ ਜਾ ਸਕਦੀ। ਤੁਸੀਂ ਸੈੱਲਫੋਨ ਹੀ ਵੇਖ ਲਓ, ਤੁਹਾਡੇ ਸਾਹਮਣੇ ਜਦੋਂ ਚੱਲੇ ਸਨ ਅੱਜ ਕੋਈ ਪੁਰਾਣਾ ਫੋਨ ਜਿਹਨੇ ਕਿਸੇ ਵੇਲੇ ਪਹਿਲੀ ਵਾਰੀ ਲਿਆ ਸੀ, ਉਹ ਆਖੇ ਜੀ ਮੈਂ ਹੁਣ ਚਲਾ ਕੇ ਵੇਖਾਂ ਉਹਨੂੰ, ਨਹੀਂ ਨਾ ਚੱਲੇਗਾ, ਕਿਸੇ ਵੀ ਹਾਲਤ ਵਿੱਚ ਨਹੀਂ ਚੱਲੇਗਾ। ਪਰ ਜਿੰਨੀ ਦੇਰ ਤੱਕ ਉਹ ਚੱਲਦਾ ਸੀ, ਉਹ ਬੜਾ ਵਧੀਆ ਕੰਮ ਦਿੰਦਾ ਸੀ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਇਹ ਚੀਜ਼ਾਂ ਜਿਤਨੀਆਂ ਸੰਸਾਰ ਦੀਆਂ ਨੇ, ਇਹ ਥੋੜ੍ਹੇ ਸਮੇਂ ਵਾਸਤੇ, ਥੋੜ੍ਹੇ ਸਮੇਂ ਵਾਸਤੇ ਸੁੱਖ ਦਿੰਦੀਆਂ ਨੇ। ਹਮੇਸ਼ਾ ਸੁੱਖ ਦੇਣ ਵਾਲਾ ਉਹ ਹੈ ਪਰਮੇਸ਼ਰ ਦਾ ਨਾਮ, ਪਰਮੇਸ਼ਰ ਦੀ ਯਾਦ, ਪ੍ਰਭੂ ਦੇ ਗੁਣ ਜਿਹੜੇ ਨੇ, ਇਹ ਹਮੇਸ਼ਾ ਸੁੱਖ ਦੇਣ ਵਾਲੇ ਨੇ। ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਸਾਨੂੰ ਬਖਸ਼ਿਸ਼ ਕਰਨ, ਅਸੀਂ ਮਾਲਕ ਦੇ ਗੁਣਾਂ ਨੂੰ ਪ੍ਰਾਪਤ ਕਰਕੇ ਆਪਣਾ ਜੀਵਨ ਬਸਰ ਕਰ ਸਕੀਏ, ਗਰੀਬ ਨਵਾਜ ਪਾਤਸ਼ਾਹ ਦੀ ਅਸੀਸ ਲੈ ਸਕੀਏ। ਸਤਿਕਾਰਯੋਗ ਸਾਧ ਸੰਗਤ ਜੀ, ਸਾਹਿਬ ਗੁਰੂ ਨਾਨਕ।